ਹਾਂਜੀ ਸਾਥੀਓ, ਅੱਜ ਤੁਹਾਨੂੰ ਦੁਬਾਰਾ ਫਿਰ ਪੰਜਾਵਾ ਨਹਿਰ ਦੇ ਮੌਕੇ ਦੇ ਹਾਲਾਤ ਵਿਖਾਉਣੇ ਆ। ਬੜੇ ਦੁੱਖ ਦੀ ਗੱਲ ਆ, ਘੱਟੋ ਘੱਟ 50 ਫੁੱਟ ਦਾ ਪਾੜ ਪੈ ਗਿਆ। ਵੀਡੀਓ ਨੂੰ ਵੇਖਦੇ ਸਾਰ ਹੀ ਸ਼ੇਅਰ ਕਰਦੇ ਤਾਏ ਜਾਇਓ ਤਾਂ ਜੋ ਕਿ ਕਿਸਾਨਾਂ ਨੂੰ ਪਤਾ ਲੱਗ ਸਕੇ। ਕਿਸਾਨ ਤੇ ਵਿਚਾਰਾ ਅੱਗੇ ਮਰਿਆ ਪਿਆ। ਬੜੇ ਦੁੱਖ ਦੀ ਗੱਲ ਹੈ। ਇੱਥੇ ਆਪਣੇ ਜੇਈ ਸਾਹਿਬ ਵੀ ਆਏ ਨੇ ਪੰਜਾਵਾ ਨਹਿਰ ਤੇ। ਰਾਤ 1 ਵਜੇ ਦੀ ਨਹਿਰ ਟੁੱਟੀ ਤੇ ਤੁਸੀਂ ਹੁਣ ਪਹੁੰਚੇ ਜੇ। ਕੀ ਬਿਆਨ ਹੈ ਜੀ, ਦੱਸੋ, ਕੀ ਕਰੇ ਕਿਸਾਨ ਵਿਚਾਰਾ? ਹੈਂ ਸਰ, ਦੱਸੋ, ਕੁਛ ਤਾਂ ਬੋਲੋ ਤੁਸੀਂ।
ਇਹ ਤਾਂ ਹਨੇਰੀ ਆ ਕੇ ਟੁੱਟੀ ਹੈ ਜੀ।
ਨਹੀਂ, ਹਨੇਰੀ ਆ ਕੇ ਟੁੱਟੀ, ਜ਼ਿਮੀਂਦਾਰ ਤਾਂ ਅੱਗੇ ਮਰਿਆ ਪਿਆ। ਆਹ ਸਫਾਈ ਹੈ ਜੀ ਠੇਕੇਦਾਰ ਨੇ ਕੀਤੀ ਨਹਿਰਾਂ ਦੀ? ਵੇਖੋ, ਹਜੇ ਕਹਿੰਦੇ ਵੀ ਅਸੀਂ ਪਾਣੀ ਘਟਾ ਲਿਆ ਗਿਆ। ਕਮਾਲ ਹੋ ਗਈ, ਜ਼ਿਮੀਂਦਾਰ ਤਾਂ ਅੱਗੇ ਵੀਰ ਜੀ ਮਰਿਆ ਪਿਆ, ਤੁਸੀਂ ਇਹ ਗੱਲ ਕਹਿ ਰਹੇ ਹੋ।
ਪਾਣੀ ਸਰਾਵਾਂ ਹੈੱਡ ਤੋਂ ਘਟਾਇਆ ਹੈ।
ਕੋਈ ਨਹੀਂ ਘਟਿਆ, ਪਿੱਛੇ ਫੁੱਲ ਪਾਣੀ ਚੱਲ ਰਿਹਾ, ਮੈਂ ਪਿੱਛੋਂ ਹੀ ਆਇਆ ਦੇਖ ਕੇ ਜੀ।
ਸਰਾਵਾਂ ਹੈੱਡ ਤੋਂ ਪਾਣੀ ਘਟਾਇਆ।
ਰਾਤੀ 1 ਵਜੇ ਦੀ ਨਹਿਰ ਟੁੱਟੀ ਹੋ, ਤੁਸੀਂ ਹੁਣ ਪਹੁੰਚੇ ਜੇ। ਤੇ ਪਾਣੀ ਤਾਂ ਰਾਤ ਘਟਾਉਣਾ, ਜੇ ਰਾਤ ਘਟਿਆ ਹੁੰਦਾ। ਕਿਸਾਨ ਸਾਥੀਓ, ਤੁਸੀਂ ਮੌਕੇ ਦੀਆਂ ਲਾਈਵ ਤਸਵੀਰਾਂ ਵੇਖ ਰਹੇ ਜੇ। ਕਮਰਾ ਮੋਟਰ ਦਾ ਡਿੱਗਣ ਨੂੰ ਤਿਆਰ ਹੋਇਆ ਪਿਆ, 50 ਫੁੱਟ ਦਾ ਪਾੜ ਪੈ ਗਿਆ ਤੇ ਜੇਈ ਸਾਹਿਬ ਹੁਣ ਇੱਥੋਂ ਮੌਕੇ ਤੋਂ ਭੱਜ ਰਹੇ ਨੇ। ਤੁਸੀਂ ਆਹ ਵੇਖ ਲਓ, ਭਗਵੰਤ ਮਾਨ ਨੂੰ ਮੈਂ ਪੁੱਛਣਾ ਚਾਹੁੰਦਾ, ਤੂੰ ਕਹਿਣਾ ਚਾਹੁੰਦਾ ਵੀ ਪਾਣੀ ਟਾਈਲਾਂ ਤੱਕ ਪੂਰਾ ਕਰਤਾ, ਕਿੱਥੇ ਪੂਰਾ ਕਰਤਾ? ਕ੍ਰਿਸ਼ਨ ਕੁਮਾਰ ਨੂੰ ਪੁੱਛਣਾ ਚਾਹੁੰਦੇ ਆ। ਬੜੇ ਦੁੱਖ ਦੀ ਗੱਲ, ਦੂਜੀ ਵਾਰੀ ਪੰਜਾਵਾ ਨਹਿਰ ਟੁੱਟ ਗਈ ਯਾਰ। ਕਿੱਥੇ ਨੇ ਐਸਡੀਓ, ਐਕਸੀਅਨ? ਜੇਈ ਸਾਹਿਬ ਆ ਕੇ ਗੋਂਗਲੂਆਂ ਤੋਂ ਮਿੱਟੀ ਝਾੜ ਰਹੇ ਨੇ। ਹੱਦ ਹੋ ਗਈ ਇਹਨਾਂ ਵਾਲੀ ਯਾਰ। ਪ੍ਰਸ਼ਾਸਨ ਸੁੱਤਾ ਪਿਆ, ਜ਼ਿਲ੍ਹੇ ਦਾ ਪ੍ਰਸ਼ਾਸਨ ਸੁੱਤਾ ਪਿਆ, ਉਹਨੂੰ ਨਹੀਂ ਪਤਾ ਕਿਸਾਨਾਂ ਦੀ ਕੀ ਦਿੱਕਤ ਆ।
ਇਹ 9 ਵਜੇ ਦਾ ਕਾਰਨ ਹੈ ਨਾਲ ਦਾ।
ਰਾਤੀ 1 ਵਜੇ ਦੀ ਨਹਿਰ ਟੁੱਟੀ ਹੈ ਤੇ ਜੇਈ ਸਾਹਿਬ ਕਹਿ ਰਹੇ ਅਸੀਂ ਪਾਣੀ ਘਟਾਤਾ। ਪਾਣੀ ਤੁਸੀਂ ਆਹ ਵੇਖ ਲਓ, ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਤੁਹਾਨੂੰ। ਦੂਜੀ ਵਾਰੀ ਨਹਿਰ ਟੁੱਟ ਗਈ ਯਾਰ।
ਅਸੀਂ ਅਬੋਹਰੋਂ ਚੱਲ ਕੇ ਇੱਥੇ ਆ ਗਏ ਆਂ, ਇੱਥੇ
ਅਸੀਂ ਸ਼ਹਿਰੋਂ ਚੱਲ ਕੇ ਆ ਗਏ ਤੇ ਅਜੇ ਹੁਣ ਸਾਡੇ ਬਰਾਬਰ ਪਹੁੰਚਿਆ ਤੇ ਕਹਿੰਦਾ ਰਾਤੀ ਦਾ ਪਾਣੀ ਘਟਾਤਾ।
ਅਜੇ ਤੱਕ ਕੋਈ ਬੰਦਾ ਨਹੀਂ ਪਹੁੰਚਿਆ ਪ੍ਰਸ਼ਾਸਨ ਦਾ ਕੋਈ ਵੀ।
ਤੇ ਭਗਵੰਤ ਮਾਨ ਦਾ ਕਹਿਣਾ ਹੈ ਕਿ ਪਾਣੀ ਤਾਂ ਮਤਲਬ
ਪਾਣੀ ਆ ਵੇਖ ਲਓ ਤੁਹਾਡੇ ਮੌਕੇ ਤੇ ਤਸਵੀਰਾਂ ਜਿਹੜੇ ਅੱਗੇ
ਟਾਈਲਾਂ ਦੇ ਪਾਣੀ ਪੂਰਾ ਕਰਤਾ, ਉੱਥੇ ਕਰਤਾ, ਆਹ ਤੁਹਾਡੇ ਸਾਹਮਣੇ ਆ, ਆਣ ਕੇ ਵੇਖ ਸਕਦੇ ਜੇ, ਕਿੰਨਾ ਲੋਕਾਂ ਦਾ ਨਰਮਾ ਬੀਜਿਆ, ਸਾਰਾ ਫਸਲ ਖਰਾਬ ਹੋਈ ਜਾਂਦਾ ਹੈ। ਕੋਈ ਇੱਥੇ ਅਜੇ ਤੱਕ ਬੰਦਾ ਨਹੀਂ, ਅਸੀਂ ਅਬੋਹਰੋਂ ਚੱਲ ਕੇ
ਇਸ ਟਾਈਮ ਜੀ ਕੋਈ ਆਪਣੇ ਜਿਹੜੇ ਉੱਤੇ ਮੌਕੇ ਤੇ ਖੜੇ ਨੇ, ਉਹਦਾ ਵੀ ਕੋਈ ਬਿਆਨ ਨਹੀਂ ਹੈਗਾ ਵੀ ਅਸੀਂ ਇਸ ਟਾਈਮ ਪਹੁੰਚੇ ਕਿ ਨਹੀਂ
ਪਾਣੀ ਅਜੇ ਬਿਲਕੁਲ ਘਟਿਆ ਨਹੀਂ ਗਾ, ਪਾਣੀ ਫੁੱਲ ਚੱਲੀ ਜਾਂਦਾ ਉਵੇਂ ਪੂਰਾ। ਆਂਹਦੇ ਪਿੱਛੋਂ ਪਾਣੀ ਬੰਦ ਕਰ ਦਿੱਤਾ, ਪਾਣੀ ਪਿੱਛੋਂ ਆ, ਤੁਸੀਂ ਪਾਣੀ ਦੀ ਸਪੀਡ ਵੇਖ ਸਕਦੇ।
ਮੈਂ ਕਹਿਣਾ ਚਾਹੁੰਦਾ, ਜਿਹੜੇ ਵਿਚਾਰੇ ਟੈਲਾਂ ਵਾਲੇ ਪਿੰਡ ਆ, ਬਾਗਾਂ ਨੂੰ ਪਾਣੀ ਦੀ ਲੋੜ ਆ, ਨਰਮੇ ਨੂੰ ਪਾਣੀ ਦੀ ਲੋੜ ਆ, ਕਿੱਥੋਂ ਵਿਚਾਰਾ ਕਿਸਾਨ ਬਿਜਾਈ ਕਰ ਲੂ? ਕਿਸਾਨ ਤਾਂ ਅੱਗੇ ਮਰਿਆ ਪਿਆ ਕਰਜ਼ੇ 'ਚ। ਕੋਈ ਬਿਜਾਈ ਹੋ ਜਾਂਦੀ ਤਰੀਕੇ ਨਾਲ, ਕੋਈ ਵਿਚਾਰਾ ਆਪਦਾ ਕੋਈ ਬਿਜ਼ਨਸ ਚਲਾ ਲੈਂਦਾ, ਕੋਈ ਆਪਦਾ ਸਟਰਗਲ ਕਰ ਲੈਂਦਾ। ਕੀ ਇਹ ਨਹਿਰਾਂ ਪਿੱਛੇ ਤੁਹਾਨੂੰ ਵਿਖਾਈ ਸੀ ਅੱਜ ਤੋਂ 20 ਕੁ ਦਿਨ ਪਹਿਲਾਂ, ਪਿੱਛੇ 15 ਕੁ ਦਿਨ ਪਹਿਲਾਂ ਪਿੱਛੇ ਟੁੱਟੀ ਸੀ ਰੇਲ ਫਾਟਕ ਕੋਲੇ, ਡੰਗਰ ਖੇੜੇ ਦੇ ਪੁਲ ਕੋਲੇ। ਉੱਥੇ ਅਸੀਂ ਆਣ ਕੇ ਰੋਏ। ਹੁਣ ਦੂਜੀ ਵਾਰੀ ਫੇਰ ਟੁੱਟ ਗਈ ਹੈ। ਟੈਲਾਂ ਵਾਲੇ ਪਿੰਡ ਕੀ ਕਰਨਗੇ? ਭਗਵੰਤ ਮਾਨ ਦੇ ਖਬਰਾਂ 'ਚ ਵੀ ਟੈਲਾਂ ਨੇ ਪਾਣੀ ਪੂਰਾ ਕਰਤਾ, ਆਹ ਪਾਣੀ ਪੂਰਾ ਹੋ ਰਿਹਾ। ਬੜੇ ਦੁੱਖ ਦੀ ਗੱਲ ਹੈ ਯਾਰ, ਜ਼ਿਮੀਂਦਾਰ ਤਾਂ ਅੱਗੇ ਮਰਿਆ ਪਿਆ। ਜੇ ਉਹ ਜੇਈ ਸਾਹਿਬ ਨੂੰ ਪੁੱਛਿਆ ਤੇ ਗੋਂਗਲੂਆਂ ਦੀ ਮਿੱਟੀ ਝਾੜ ਕੇ ਤੇ ਉਹ ਭੱਜ ਗਏ, ਅੱਗੋਂ ਜਵਾਬ ਨਹੀਂ ਦਿੱਤਾ। ਕਹਿੰਦੇ ਅਸੀਂ ਅਖੇ ਬੰਦ ਪਿੱਛੋਂ ਪਾਣੀ ਘਟਾਇਆ ਹੋਇਆ। ਕਮਾਲ ਹੋ ਗਈ, ਰਾਤ 1 ਵਜੇ ਦੀ ਨਹਿਰ ਟੁੱਟੀ ਆ ਤੇ ਤੁਸੀਂ ਹੁਣ ਦਿਨ ਚੜ੍ਹੇ ਆਏ ਜੇ। ਤਨਖਾਹਾਂ ਕਿਸ ਗੱਲ ਦੀਆਂ ਲੈ ਰਹੇ? ਕਿਸ ਗੱਲ ਦੀ ਸਰਕਾਰ ਤੁਹਾਨੂੰ ਤਨਖਾਹ ਦੇ ਰਹੀ ਹੈ? ਹੱਦ ਹੋ ਗਈ ਤੁਹਾਡੇ ਵਾਲੀ ਯਾਰ, ਤੁਸੀਂ ਕੁੰਭਕਰਨ ਦੀ ਨੀਂਦ ਸੁੱਤੇ ਜੇ।
ਆਹੀ ਟਾਈਮ ਹੈ ਬਿਜਾਈ ਦਾ, 4 ਦਿਨ ਬਸ, ਆਹ ਦੋ ਤਿੰਨ ਵਾਰ ਬੰਦ ਕਰਤੀ ਨਹਿਰ ਤੇ ਬਿਜਾਈ ਦਾ ਟਾਈਮ ਲੰਘ ਜੂ।
ਆ ਤੁਸੀਂ ਆਪ ਵੇਖ ਲਓ ਪਾਣੀ ਦੀ ਸਪੀਡ ਲਾਈਵ 'ਚ। ਲਾਈਵ 'ਚ ਤਸਵੀਰਾਂ ਵਿਖਾ ਰਹੇ ਆ ਵੀਰ ਮੇਰਿਓ, ਤੁਸੀਂ ਆਪ ਲਾਈਵ 'ਚ ਤਸਵੀਰ ਵੇਖ ਲਓ ਪਾਣੀ ਦੀ। ਜੇ ਪਾਣੀ ਘਟਿਆ ਕਿ ਪਾਣੀ ਓਨੀ ਸਪੀਡ 'ਚ ਚੱਲ ਰਿਹਾ। ਜੇਈ ਸਾਹਿਬ ਇਹਦੇ ਝੂਠ ਕਿੰਨਾ ਬੋਲ ਕੇ ਗਏ ਨੇ ਕਿ ਪਾਣੀ ਪਿੱਛੋਂ ਘਟਾ ਦਿੱਤਾ ਗਿਆ ਸਰਾਵਾਂ ਹੈੱਡ ਤੋਂ। ਤੇ ਤੁਸੀਂ ਆਪ ਵੇਖ ਲਓ, ਜਿਹੜੇ ਵਿਚਾਰੇ ਕਿਸਾਨਾਂ ਨੇ ਨਰਮਾ ਬੀਜਿਆ ਸੀਗਾ ਤੇ ਸਾਰਾ ਨਰਮਾ ਤਬਾਹ ਹੋ ਗਿਆ। ਕੋਈ ਪ੍ਰਸ਼ਾਸਨ, ਮੂੰਗੀ ਦੀ ਫਸਲ ਵੀ ਕਿਸਾਨ ਕਹਿ ਰਹੇ ਨੇ ਖਰਾਬ ਹੋ ਗਈ ਆ। ਤੇ ਕੀ ਗੱਲ, ਇਹ ਪ੍ਰਸ਼ਾਸਨ ਇਹਦੀ ਭਰਪਾਈ ਕਰੂਗਾ? ਫੇਰ ਇਹ ਕਹਿੰਦੇ ਨੇ ਵੀ ਕਿਸਾਨ ਰੋੜਾ ਮੱਲਦੇ ਨੇ, ਧਰਨੇ ਲਾਉਂਦੇ ਨੇ। ਫਿਰ ਦੁਖੀ ਹੋਇਆ ਕਿਸਾਨ ਕੀ ਕਰੂਗਾ? ਧਰਨਾ ਹੀ ਲਾਊਗਾ, ਹੋਰ ਕੀ ਕਰੂਗਾ? ਇਹਨਾਂ ਦਾ ਸਰਕਾਰਾਂ ਦਾ ਪਿੱਟ ਸਿਆਪਾ। ਮੈਂ ਕ੍ਰਿਸ਼ਨ ਕੁਮਾਰ ਨੂੰ ਪੁੱਛਣਾ ਚਾਹੁੰਦਾ, ਹੁਣ ਕਿਹੜੀ ਕਿਹੜੀ ਮੀਟਿੰਗ ਲਏਗਾ ਤੂੰ, ਇਸ ਤੇ ਕੋਈ ਵਿਚਾਰ ਚਰਚਾ ਕਰੇਗਾ ਵੀ ਜਿਹੜੀ ਕਿਸਾਨਾਂ ਦੀ ਫਸਲ ਡੁੱਬ ਗਈ ਆ? ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਡੇ ਸਾਹਮਣੇ ਹੀ ਆ। ਉਹ ਜੇਈ ਸਾਹਿਬ ਤਾਂ ਗੋਂਗਲੂ ਤੋਂ ਮਿੱਟੀ ਝਾੜ ਕੇ ਪਤਾ ਨਹੀਂ ਕਿਹੜੇ ਬੰਨੇ ਚਲੇ ਗਏ ਆ। ਇਹ ਤਾਂ ਲਾਈਵ ਚਲਾਇਆ ਤਾਂ ਡਰ ਕੇ ਪਾਸੇ ਭੱਜ ਗਏ।
ਅਜੇ ਵੀ ਪਾਣੀ ਨਾ ਬੰਦ ਹੋਇਆ, ਸਫੀ ਵਾਲੀ ਢਾਣੀ ਡੁੱਬ।
ਹਾਂ, ਉਹ ਸਾਹਮਣੇ ਤੁਹਾਨੂੰ ਜ਼ੂਮ ਕਰਕੇ ਵਿਖਾਉਣੇ ਆ। ਉਹ ਸਾਹਮਣੇ ਪਿੰਡ ਆ।
ਕੋਲ ਪਾਣੀ ਪਹੁੰਚ
ਪਰਲੇ ਪਾਸੇ ਢਾਣੀ ਵਿਖਾ ਦਿਓ।
ਢਾਣੀ ਦੇ ਜਮਾਂ ਕੋਲ ਪਾਣੀ
ਚੱਲਦਾ ਰਿਹਾ ਤੇ ਸਮਝੋ ਵੀ ਉਹ ਢਾਣੀ ਵੀ ਡੁੱਬ ਸਕਦੀ ਹੈ।
ਜੇ ਹੋਰ ਘੰਟਾ ਪਾਣੀ ਚੱਲ ਗਿਆ ਤਾਂ ਢਾਣੀ ਬਿਲਕੁਲ ਡੁੱਬ ਸਕਦੀ। ਢਾਣੀ ਸਫੀ ਅਬੋਹਰ 1 ਦੀ ਢਾਣੀ ਹੈ।
ਉਹ ਛੱਪੜ ਵਾਲੇ ਕਈ ਘਰਾਂ 'ਚ ਤਾਂ ਪਾਣੀ ਵੜਿਆ ਪਿਆ।
ਹਾਂਜੀ।
ਛੱਪੜ ਵਾਲੇ ਕਈ ਘਰਾਂ 'ਚ ਤਾਂ ਅੰਦਰ ਪਾਣੀ ਵੜਿਆ।
ਆਹ ਵੇਖ ਲਓ, ਤੁਹਾਨੂੰ ਉੱਥੋਂ ਦੇ ਵਿਚਾਰੇ ਕਿਸਾਨ ਆਣ ਕੇ ਦੱਸ
ਪਰਲੇ ਸੜਕ ਨਹੀਂ ਪੱਟਣ ਦਿੰਦੇ ਕਰਨੈਲ।
ਮੇਰੇ ਖੁਦ ਘਰ ਵਿੱਚ ਵੜ ਜਾਂਦਾ ਬਲਵੰਤ ਸਿੰਘ ਦੇ, ਖੁਦ।
ਠੀਕ ਹੈ ਜੀ।
ਹੁਣ ਕੀ ਕੀਤਾ ਜਾਵੇ? ਇਹਨਾਂ ਦੀ ਪ੍ਰਮੋਸ਼ਨ ਹੈ ਕਿ ਇਹਨਾਂ ਦੇ ਉੱਤੇ ਡਿਊਟੀ ਹੋਣੀ ਚਾਹੀਦੀ ਨਹਿਰ ਤੇ।
ਸੁੱਤੇ ਨੇ ਜੀ, ਇਹ ਤਾਂ ਖਾ ਲੈਂਦੇ ਫ੍ਰੀ ਦੀਆਂ ਤਨਖਾਹਾਂ। ਮਨੋਜ ਜੀ, ਤੁਹਾਡਾ ਖੇਤ ਆ ਜਿਹੜਾ, ਤੁਹਾਡੇ ਬੜਾ ਨੁਕਸਾਨ ਹੋਇਆ, ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਇਹ ਜੀ ਮੂੰਗੀ ਬੀਜੀ ਸੀਗੀ ਤੇ ਮੂੰਗੀ ਦਾ ਸਾਰਾ ਨੁਕਸਾਨ ਹੋ ਗਿਆ ਹੁਣ।
ਠੀਕ ਹੈ ਜੀ।
ਹੁਣ ਵੇਖੋ ਪ੍ਰਸ਼ਾਸਨ ਕੋਈ ਸਾਨੂੰ ਮੁਆਵਜ਼ੇ ਦੇਵੇ ਕਿ ਨਾ ਦੇਵੇ ਜੀ, ਉਹ ਤਾਂ।
ਉਹ ਤਾਂ ਵੇਖੋ ਜੀ, ਵੇਖ ਕਿੱਡੇ ਦੁੱਖ ਦੀ ਗੱਲ ਆ, ਵਿਚਾਰੇ ਦਾ ਮੂੰਗੀ ਬੀਜੀ ਸੀ ਉਹਨੇ, ਕਹਿੰਦਾ ਵੀ ਮੂੰਗੀ ਦਾ ਨੁਕਸਾਨ ਹੋ ਗਿਆ। ਉਹ ਸਾਹਮਣੇ ਘਰ ਆ, ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ ਜੀ, ਉਹ ਸਾਹਮਣੇ ਬਿਲਕੁਲ ਘਰ ਦੇ ਨਾਲ ਬਿਲਕੁਲ ਜਾ ਕੇ ਪਾਣੀ ਲੱਗ ਚੁੱਕਾ।
8 ਵੱਜ ਚੁੱਕੇ, ਅਜੇ ਤੱਕ ਕੋਈ ਇੱਥੇ ਪਹੁੰਚ ਹੀ ਨਹੀਂ ਰਿਹਾ, ਕੋਈ ਬੰਦਾ ਨਹੀਂ, ਜਿਵੇਂ ਸਾਰੇ ਬਸ ਸੁੰਨਸਾਨ ਪਈ ਹੈ ਇੱਥੇ ਕੋਈ।
ਮਕਾਨ ਡਿੱਗਣ ਦੇ, ਤਿੰਨ ਢਾਣੀਆਂ ਹੈ ਜੀ, ਤਿੰਨੋਂ ਢਾਣੀਆਂ ਦੇ ਆਸੇ-ਪਾਸੇ ਪਾਣੀ ਪਹੁੰਚ ਗਿਆ।
ਜੇ 2-4 ਘੰਟੇ ਐਵੇਂ ਚੱਲ ਗਿਆ ਤੇ
ਪੱਕੇ ਖਾਲ ਹੈਗੇ ਆ, ਸਾਰੇ ਆਸੇ-ਪਾਸੇ ਪਾਣੀ ਪਹੁੰਚਿਆ ਹੈ ਜੀ।
ਉਹ ਲਾਲੀ ਨੇ ਨਹੀਂ
ਚਾਚਾ ਜੀ, ਗਰੀਬ ਤਾਂ ਅੱਗੇ ਮਰੇ ਸਨ ਤੇ ਰਾਂਝੇ ਹੁਣ ਮਾਰੇ ਜਾਣਗੇ।
ਆਹ ਵੇਖ ਲਓ, ਤੁਹਾਡੇ ਸਾਹਮਣੇ ਪਾੜ ਪੈ ਰਿਹਾ। ਜੇਈ ਸਾਹਿਬ ਇੱਥੋਂ ਭੱਜ ਗਏ ਆ। ਲਾਈਵ ਚੱਲਿਆ, ਲਾਈਵ ਵੇਖਦੇ ਸਾਰ ਹੀ ਨਿਕਲ ਗਏ ਇੱਥੋਂ ਡਰ ਕੇ। ਇੰਨਾ ਇਹਨਾਂ ਨੂੰ ਡਰ ਆ, ਇਹਨਾਂ ਨੂੰ ਇਹ ਉਦੋਂ ਡਰ ਨਹੀਂ ਹੁੰਦਾ ਜਦੋਂ ਤਨਖਾਹਾਂ ਲੈਂਦੇ ਨੇ 60-60, 70-70 ਹਜ਼ਾਰ ਰੁਪਈਆ। ਉਦੋਂ ਵੀ ਕਹਿ ਦਿਆ ਕਰਨ ਕਿ ਵੀ ਅਸੀਂ ਨਹਿਰਾਂ ਤੇ ਲਾਉਣੇ ਆ, ਅਸੀਂ ਲੋਕ ਸੇਵਾ ਕਰਦੇ ਆ। ਤੇ ਬਾਕੀ ਤੁਸੀਂ ਆਹ ਸਫਾਈ ਵੇਖ ਲਓ ਨਹਿਰਾਂ ਦੀ ਹੋਈ। ਪਤਾ ਨਹੀਂ ਕਿਹੜਾ ਮੇਰਾ ਭਰਾ ਜਿਹੜਾ ਠੇਕੇਦਾਰ ਸੀਗਾ ਵੀ ਬੜੀ ਬੜੀ ਵੱਡੇ ਪੱਧਰ ਤੇ ਸਫਾਈ ਕਰਾ ਕੇ ਗਿਆ। ਉਵੇਂ ਦਰਖਤ ਨੇ, ਉਵੇਂ ਝਾੜ ਬੂਟੀਆਂ ਨਹਿਰ ਦੇ ਕੋਲੇ ਹੋ ਗਈਆਂ। ਤੇ ਗਾਂਹ ਵਿਚਾਰੇ ਟਾਈਲਾਂ ਵਾਲੇ ਪਿੰਡ ਕੀ ਕਰਨਗੇ? ਉਹ ਤਾਂ ਅੱਗੇ ਮਰੇ ਪਏ ਨੇ ਵੀ ਪਾਣੀ ਪਹੁੰਚਦਾ ਨਹੀਂ, ਰੋਂਦੇ ਨੇ, ਟਾਈਲਾਂ ਤੇ ਪਾਣੀ ਨਹੀਂ ਹੈਗਾ, ਟਾਈਲਾਂ ਤੇ ਪਾਣੀ, ਪਿੰਡਾਂ 'ਚ ਪਾਣੀ ਨਹੀਂ ਆਉਂਦਾ ਪੀਣ ਜੋਗਾ ਵੀ ਆ। ਬਾਕੀ ਪਾਣੀ ਦੇ ਹਾਲਾਤ ਵੇਖੋ, ਕਿੱਡਾ ਕਾਲਾ ਪਾਣੀ ਆ ਰਿਹਾ।
ਹਰੇਕ ਬੰਦਾ ਰੋ ਰੋ ਮਰ ਗਿਆ, ਪਾਣੀ ਮਾੜਾ, ਪਾਣੀ ਮਾੜਾ, ਪਾਣੀ ਮਾੜਾ, ਪਰ ਕਿਸੇ ਦੇ ਸਿਰ ਤੇ ਜੂੰ ਨਹੀਂ ਸਰਕਦੀ। ਆ ਭਗਵੰਤ ਮਾਨ ਵਿਆਹਾਂ ਦੇ ਭੰਗੜੇ ਪਾ ਲਏ, ਮੈਂ ਆਹ ਕਰਤਾ ਪੰਜਾਬ ਲਈ, ਮੈਂ ਉਹ ਕਰਤਾ। ਫਿੱਟੇ ਮੂੰਹ ਤੇਰੇ ਇਹੋ ਜਿਹੇ ਕੀਤੇ ਦਾ ਈ। ਹਾਲਾਤ ਵੇਖ ਆਣ ਕੇ, ਗਰਾਊਂਡ ਲੈਵਲ ਦੀ ਰਿਪੋਰਟ ਵੇਖ ਤੂੰ ਵੀ ਕਿੱਡੇ ਦੁਖੀ ਨੇ ਕਿਸਾਨ ਵਿਚਾਰੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।